ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera TV ਤੇ ਮੈਂ ਹਾਂ ਰਵੀ ਸ਼ੰਕਰ ਮਿਸ਼ਰਾ। ਤੇ ਇਸ ਵੇਲੇ ਵੱਡੀ ਖਬਰ ਤੁਹਾਨੂੰ ਦੱਸ ਰਿਹਾ ਕਿ ਸੇਵਾ ਮੁਕਤ ਜਸਟਿਸ Jora Singh ਉਹਨਾਂ ਨੇ Dainik Savera ਨਾਲ ਗੱਲਬਾਤ ਕਰਦੇ ਆ ਫਰੀਦਕੋਟ ਤੋਂ ਆਜ਼ਾਦ ਉਮੀਦਵਾਰ ਵਜੋਂ ਚੋਣ ਲੜਨ ਦਾ ਜਿਹੜਾ ਇਹ ਫੈਸਲਾ ਲਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ ਕਿ ਸੇਵਾ ਮੁਕਤ ਜਸਟਿਸ Jora Singh ਜੋ ਆਮ ਆਦਮੀ ਪਾਰਟੀ 'ਚ ਨੇ, 2018 ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਸੀ ਤੇ 2019 ਦੇ ਵਿੱਚ ਲੋਕ ਸਭਾ ਚੋਣਾਂ ਲਈ ਜਲੰਧਰ ਤੋਂ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਉਮੀਦਵਾਰ ਵਜੋਂ ਉਤਾਰਿਆ ਸੀ, ਪਰ ਇਸ ਵਾਰ ਉਹਨਾਂ ਨੇ ਵੱਡਾ ਫੈਸਲਾ ਲਿਆ ਹੈ। Dainik Savera ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਕਿ ਇਸ ਵਾਰ ਉਹ ਫਰੀਦਕੋਟ ਤੋਂ ਆਜ਼ਾਦ ਉਮੀਦਵਾਰ ਵਜੋਂ ਲੋਕ ਸਭਾ ਦੀ ਚੋਣਾਂ ਜਿਹੜੀਆਂ ਨੇ ਉਹ ਲੜਨਗੇ। ਤੇ ਵਧੇਰੇ ਜਾਣਕਾਰੀ ਲਈ ਮੇਰੇ ਸਹਿਯੋਗੀ ਤੇ ਪੋਲੀਟੀਕਲ ਐਡੀਟਰ ਜਿਹੜੇ ਨੇ ਨੀਲ, ਉਹ ਜੁੜ ਚੁੱਕੇ ਨੇ। ਜੀ ਨੀਲ, ਜਿਹੜਾ Jora Singh ਵੱਲੋਂ ਜਿਹੜੀ ਖਬਰ ਸਾਹਮਣੇ ਆ ਰਹੀ ਹੈ, ਇਸ ਨੂੰ ਲੈ ਕੇ ਤੁਹਾਡੇ ਕੋਲ ਕੀ ਵਧੇਰੇ ਜਾਣਕਾਰੀ ਹੈ?
ਜੀ, ਕੁਝ ਸਮਾਂ ਪਹਿਲਾਂ ਹੀ ਮੇਰੀ ਜਸਟਿਸ Jora Singh ਉਹਨਾਂ ਨਾਲ ਫੋਨ ਦੇ ਉੱਤੇ ਗੱਲਬਾਤ ਹੋਈ ਸੀ। ਉਹਨਾਂ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਕਿ ਉਹ ਫਰੀਦਕੋਟ ਤੋਂ ਰਿਜ਼ਰਵ ਹਲਕੇ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਦੇ ਉੱਤੇ ਚੋਣ ਲੜਨ ਜਾ ਰਹੇ ਨੇ। ਹਾਲਾਂਕਿ ਮੈਂ ਉਹਨਾਂ ਨੂੰ ਇਹ ਜ਼ਰੂਰ ਬੇਨਤੀ ਕੀਤੀ ਸੀ ਕਿ ਉਹ ਸਟੂਡੀਓ ਲਾਈਨ ਤੇ ਸਾਡੇ ਨਾਲ ਜੁੜ ਜਾਣ, ਪਰ ਦੇਰ ਰਾਤ ਹੋਣ ਕਾਰਨ ਸੰਭਵ ਨਹੀਂ ਹੋ ਸਕਿਆ। ਸਵੇਰੇ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਵੀਡੀਓ ਇੰਟਰਵਿਊ ਉਹਨਾਂ ਨਾਲ ਕਰੀਏ, ਪਰ ਉਹਨਾਂ ਨੇ ਇਸ ਗੱਲ ਦੀ ਪੁਸ਼ਟੀ ਕਰ ਦਿੱਤੀ ਹੈ ਕਿ ਇਹ ਵੀ ਉਹਨਾਂ ਨੇ ਕਿਹਾ ਕਿ ਉਹ ਆਮ ਆਦਮੀ ਪਾਰਟੀ ਦੇ ਵਿੱਚ ਨੇ, ਉਹਨਾਂ ਨੇ ਆਮ ਆਦਮੀ ਪਾਰਟੀ ਛੱਡੀ ਨਹੀਂ, ਤੇ ਇਹ ਵੀ ਕਿਹਾ ਕਿ ਉਹਨਾਂ ਨੇ ਆਪਣੀ ਪਾਰਟੀ ਤੋਂ ਟਿਕਟ ਦੀ ਮੰਗ ਨਹੀਂ ਕੀਤੀ ਸੀ। ਪਰ ਉਹਨਾਂ ਨੇ ਕਿਹਾ ਕਿ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਵੇਲੇ 2015 ਚ ਜਦੋਂ ਬਹਿਬਲ ਕਲਾਂ ਗੋਲੀकांड ਤੇ ਉਸ ਤੋਂ ਪਹਿਲਾਂ ਬੇਅਦਬੀ ਕਾਂਡ ਵਾਪਰਿਆ, ਤਾਂ ਉਸ ਦਾ ਪਹਿਲਾ ਕਮਿਸ਼ਨ ਜੋ ਉਸ ਵਕਤ ਦੀ ਪ੍ਰਕਾਸ਼ ਸਿੰਘ ਬਾਦਲ ਸਰਕਾਰ ਵੱਲੋਂ ਬਣਾਇਆ ਗਿਆ ਸੀ, ਤਾਂ ਉਹ ਕਮਿਸ਼ਨ ਦੇ ਮੁਖੀ ਜਸਟਿਸ Jora Singh ਥਾਪੇ ਗਏ ਸਨ। ਜਸਟਿਸ Jora Singh 2012 ਚ punjab ਅਤੇ ਹਰਿਆਣਾ ਹਾਈ ਕੋਰਟ ਚੋਂ ਬਤੌਰ ਜੱਜ ਸੇਵਾ ਮੁਕਤ ਹੋਏ ਤੇ ਉਹਨਾਂ ਨੂੰ ਜਿਹੜਾ ਹੈ ਉਹ ਕਮਿਸ਼ਨ ਦਾ ਜਿਹੜਾ ਮੁਖੀ ਥਾਪਿਆ ਗਿਆ। ਉਹਨਾਂ ਨੇ ਰਿਪੋਰਟ ਵੀ ਜਿਹੜੀ ਹੈ ਉਸ ਵਕਤ ਦੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੂੰ ਸੌਂਪ ਦਿੱਤੀ ਸੀ। ਤੇ ਉਸ ਤੋਂ ਬਾਅਦ ਹਾਲਾਂਕਿ congress ਦੀ ਸਰਕਾਰ ਆਈ ਤਾਂ ਉਹਨਾਂ ਨੇ ਜਸਟਿਸ ਰਣਜੀਤ ਸਿੰਘ ਕਮਿਸ਼ਨ ਇਸ ਮੁੱਦੇ ਤੇ ਬਣਾਇਆ। ਤਾਂ ਜੋ ਜਸਟਿਸ Jora Singh ਨੇ ਸਾਡੇ ਨਾਲ ਗੱਲ ਕਰਦੇ ਆ ਫੋਨ ਲਾਈਨ ਤੇ ਕਿਹਾ ਹੈ ਕਿ ਉਹਨਾਂ ਨੂੰ ਮਹਿਸੂਸ ਹੋ ਰਿਹਾ ਹੈ ਕਿ ਕਿਸੇ ਵੀ ਸਰਕਾਰ ਨੇ ਉਹਨਾਂ ਦੀ ਉਹ ਰਿਪੋਰਟ ਜਿਹੜੀ ਉਹਨਾਂ ਨੇ ਉਸ ਵਕਤ ਬਹਿਬਲ ਕਲਾਂ ਗੋਲੀकांड ਤੇ ਬੇਅਦਬੀ ਕਾਂਡ ਬਾਰੇ ਸੌਂਪੀ ਸੀ, ਪ੍ਰਕਾਸ਼ ਸਿੰਘ ਬਾਦਲ ਉਦੋਂ ਦੇ ਮੁੱਖ ਮੰਤਰੀ ਸਨ, ਮਰਹੂਮ ਪ੍ਰਕਾਸ਼ ਸਿੰਘ ਬਾਦਲ, ਤਾਂ ਉਸ ਦੇ ਉੱਤੇ ਕਿਸੇ ਵੀ ਸਰਕਾਰ ਨੇ ਸੰਜੀਦਗੀ ਨਾਲ ਐਕਸ਼ਨ ਨਹੀਂ ਲਿਆ। ਤਾਂ ਉਹ ਆਪਣੀ ਰਿਪੋਰਟ ਨੂੰ ਜਨਤਾ 'ਚ ਲਿਜਾਣ ਵਾਸਤੇ ਤੇ ਆਪਣੀ ਰਿਪੋਰਟ ਨੂੰ ਵੇਟੇਜ ਦੇਣ ਵਾਸਤੇ ਉਹ ਆਜ਼ਾਦ ਤੌਰ ਦੇ ਉੱਤੇ ਫਰੀਦਕੋਟ ਰਿਜ਼ਰਵ ਹਲਕੇ ਤੋਂ ਚੋਣ ਲੜਨ ਦਾ ਹੁਣ ਫੈਸਲਾ ਕੀਤਾ ਹੈ ਤੇ ਚੋਣ ਆਜ਼ਾਦ ਤੌਰ ਤੇ ਚੋਣ ਲੜਨਗੇ। ਤੇ ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦਾ ਕਿ ਜਸਟਿਸ Jora Singh ਦਾ ਜੋ ਜੱਦੀ ਪਿੰਡ ਹੈ ਉਹ ਵੀ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਹੀ ਹੈ।
ਫਿਰੋਜ਼ਪੁਰ ਤੋਂ ਉਹਨਾਂ ਨੇ BSc ਕੀਤੀ ਹੈ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਉਹਨਾਂ ਨੇ 1974 ਦੇ ਵਿੱਚ ਜਿਹੜੀ ਹੈਗੀ ਹੈ ਬੈਚਲਰ ਆਫ ਲਾਅ ਕੀਤੀ ਹੈ, LLB ਕੀਤੀ, ਤੇ 2008 ਦੇ ਵਿੱਚ ਜਾ ਕੇ ਉਹ ਜੱਜ ਦੇ ਤੌਰ ਦੇ ਉੱਤੇ ਐਲੀਵੇਟ ਹੋਏ ਸਨ ਪੰਜਾਬ ਅਤੇ ਹਰਿਆਣਾ ਹਾਈ ਕੋਰਟ 'ਚ। ਹੁਣ ਤੱਕ ਉਹ ਜਿਹੜਾ ਨੇ ਆਮ ਆਦਮੀ ਪਾਰਟੀ ਦੇ ਵਿੱਚ ਹੀ ਆਪਣੇ ਆਪ ਨੂੰ ਮੰਨ ਕੇ ਚੱਲ ਰਹੇ ਨੇ। 2019 ਦੇ ਵਿੱਚ ਉਹਨਾਂ ਨੇ ਜਲੰਧਰ ਤੋਂ ਜਿਹੜੀ ਹੈਗੀ ਹੈ, ਜਲੰਧਰ ਰਿਜ਼ਰਵ ਤੋਂ ਲੋਕ ਸਭਾ ਦੀ ਚੋਣ ਲੜੀ ਸੀ। ਹਾਲਾਂਕਿ ਉਹ ਚੌਥੇ ਨੰਬਰ ਤੇ ਆਏ ਸਨ, ਸਿਰਫ 25,000 ਵੋਟਾਂ ਉਹਨਾਂ ਨੂੰ ਪਈਆਂ ਸਨ, ਬੜੀ ਬੁਰੀ ਤਰ੍ਹਾਂ ਹਾਰੇ ਸੀ ਉਹ। 2% ਟਰਨ ਆਫ ਜਿਹੜਾ ਹੈ ਉਹਨਾਂ ਦੇ ਖਾਤੇ 'ਚ ਉਦੋਂ ਮੰਨਿਆ ਗਿਆ ਸੀ। ਹੁਣ ਉਹਨਾਂ ਨੇ ਦੁਬਾਰਾ ਸਾਰੀਆਂ ਗੱਲਾਂ ਇਹ ਕਹਿੰਦੇ ਹੋਏ ਕਿ ਉਹ ਆਪਣੇ ਆਪ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਹੀ ਮੰਨਦੇ ਨੇ, ਉਹ ਆਮ ਆਦਮੀ ਪਾਰਟੀ ਦੇ ਲੀਗਲ ਸੈੱਲ ਦੇ ਮੁਖੀ ਵੀ ਰਹਿ ਚੁੱਕੇ ਨੇ, ਤੇ ਉਹਨਾਂ ਨੇ ਇਹ ਵੀ ਨਹੀਂ ਕਿਤੇ ਵੀ ਕਿਹਾ, 3-4 ਮਿੰਟ ਜਿੰਨੀ ਗੱਲ ਉਹਨਾਂ ਨਾਲ ਹੋਈ ਹੈ, ਕਿ ਉਹਨਾਂ ਨੇ ਪਾਰਟੀ ਛੱਡ ਦਿੱਤੀ ਹੈ ਜਾਂ ਪਾਰਟੀ ਤੋਂ ਟਿਕਟ ਮੰਗੀ ਸੀ, ਟਿਕਟ ਨਾ ਮਿਲਣ ਕਰਕੇ ਖਫਾ ਹੋ ਕੇ ਉਹ ਆਜ਼ਾਦ ਤੌਰ ਤੇ ਲੜਦੇ ਨੇ। ਉਹਨਾਂ ਨੇ ਸਿਰਫ ਇਹੋ ਹੀ ਸਿੰਗਲ ਲਾਈਨਰ ਕਿਹਾ ਹੈ, ਵਨ ਲਾਈਨਰ ਕਿਹਾ ਹੈ ਕਿ ਉਹ ਆਪਣੀ ਜੋ ਬੇਅਦਬੀ ਤੇ ਗੋਲੀकांड ਮਾਮਲਿਆਂ ਦੀ ਰਿਪੋਰਟ ਸੀ ਉਸ ਦੇ ਉੱਤੇ ਐਕਸ਼ਨ ਨਾ ਹੋਣ ਦੇ ਵਜ੍ਹਾ ਕਰਕੇ ਹੁਣ ਚੋਣ ਮੈਦਾਨ 'ਚ ਆਜ਼ਾਦ ਤੌਰ ਤੇ ਕੁੱਦਣ ਜਾ ਰਹੇ ਨੇ, ਤੇ ਉਹ ਆਪਣੀ ਰਿਪੋਰਟ ਦੇ ਆਧਾਰ ਦੇ ਉੱਤੇ ਹੀ ਲੋਕਾਂ ਦੀ ਕਚਹਿਰੀ 'ਚ ਜਾਣਗੇ।
ਜੀ, ਹੋਰ ਇਹਨਾਂ ਨੇ ਕੋਈ ਆਪਣਾ ਅਗਲਾ ਪਲਾਨ ਦੱਸਿਆ ਹੋਵੇ ਕਿ ਅਗਰ ਚੋਣਾਂ ਜਿਹੜੇ ਲੋਕ ਸਭਾ ਚੋਣਾਂ ਦੇ ਵਿੱਚ ਹੋਰ ਵੀ ਵੱਡੀਆਂ ਚੀਜ਼ਾਂ ਹੁੰਦੀਆਂ ਨੇ, ਉਸ ਨੂੰ ਲੈ ਕੇ ਵੀ ਕੋਈ ਗੱਲਬਾਤ ਕੀਤੀ ਹੋਵੇ ਤੁਹਾਡੇ ਕੋਲੋਂ?
ਦੇਖੋ, ਆਮ ਆਦਮੀ ਪਾਰਟੀ ਨੇ ਪਹਿਲਾਂ ਹੀ ਕਰਮਜੀਤ ਅਨਮੋਲ ਨੂੰ ਜਿਹੜਾ ਆਪਣਾ ਉਮੀਦਵਾਰ ਐਲਾਨਿਆ ਹੋਇਆ ਹੈ। ਤਾਂ ਬਾਕੀ ਕਿਉਂਕਿ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਮੈਂ ਤਾਂ ਕੋਸ਼ਿਸ਼ ਸੀ ਕਿ ਉਹਨਾਂ ਨੂੰ ਸਟੂਡੀਓ ਲਾਈਨ ਤੇ ਲੈ ਕੇ ਆ ਸਕੀਏ, ਪਰ ਉਹਨਾਂ ਨੇ ਕਿਹਾ ਕਿ ਜਿਹੜਾ ਹੈ ਰਾਤ ਜ਼ਿਆਦਾ ਹੋ ਚੁੱਕੀ ਹੈ ਤੇ ਇਸ ਵਕਤ ਉਹਨਾਂ ਲਈ ਸੰਭਵ ਨਹੀਂ ਹੈ। ਉਹ ਸਵੇਰੇ ਜ਼ਰੂਰ ਓਪਨਲੀ ਮੀਡੀਆ ਨੂੰ ਆਪਣਾ ਪੱਖ ਰੱਖਣਗੇ, ਪਰ ਇਸ ਗੱਲ ਦੀ ਪੁਸ਼ਟੀ ਉਹਨਾਂ ਨੇ ਕਰ ਦਿੱਤੀ ਹੈ। ਇਸ ਤੋਂ ਅੱਗੇ ਉਹਨਾਂ ਨੇ ਬੇਅਦਬੀ ਤੇ ਗੋਲੀकांड ਦੀ ਜੋ ਆਪਣੀ ਰਿਪੋਰਟ ਸੀ, ਜੋ ਕਿ ਉਹਨਾਂ ਨੇ ਉਸ ਵਕਤ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੂੰ ਸੌਂਪੀ ਸੀ, ਪਹਿਲਾ ਕਮਿਸ਼ਨ ਇਹ ਸੀ ਜਿਹੜਾ ਬਣਿਆ ਸੀ ਬੇਅਦਬੀ ਦੇ ਮਾਮਲਿਆਂ ਦੇ ਉੱਤੇ। ਇਸ ਤੋਂ ਬਾਅਦ ਇੱਕ ਪੀਪਲਸ ਕਮਿਸ਼ਨ ਜਸਟਿਸ ਮਾਰਕੰਡੇ ਕਾਟਜੂ ਦੀ ਅਗਵਾਈ 'ਚ ਬਣਿਆ, ਤੇ ਉਸ ਤੋਂ ਬਾਅਦ ਜਿਹੜੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ ਆ ਕੇ ਜਸਟਿਸ ਰਣਜੀਤ ਸਿੰਘ ਕਮਿਸ਼ਨ ਬਣਾਇਆ। ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਬਕਾਇਦਾ ਤੌਰ ਤੇ ਪੰਜਾਬ ਵਿਧਾਨ ਸਭਾ ਵਿੱਚ ਟੇਬਲ ਵੀ ਹੋਈ ਤੇ ਉਸ ਦੇ ਉੱਤੇ ਅੱਗੇ ਐਕਸ਼ਨ ਹੋਇਆ, ਤੇ ਉਸ ਦੇ ਆਧਾਰ ਦੇ ਉੱਤੇ ਹੀ ਅੱਗੇ ਜਿਹੜੇ ਹੁਣ ਕੇਸ ਵੱਖ-ਵੱਖ ਅਦਾਲਤਾਂ 'ਚ ਚੱਲ ਰਹੇ ਨੇ। ਪਰ ਜਸਟਿਸ Jora Singh ਨੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਹੀ ਕਿ ਉਹ ਆਪਣੀ ਪਾਰਟੀ ਦੇ ਖਿਲਾਫ ਪ੍ਰਚਾਰ ਕਰਨਗੇ, ਆਪਣੀ ਪਾਰਟੀ ਤੋਂ ਅਸਤੀਫਾ ਦੇ ਰਹੇ ਨੇ, ਆਮ ਆਦਮੀ ਪਾਰਟੀ ਤੋਂ ਉਹਨਾਂ ਨੇ ਟਿਕਟ ਮੰਗੀ ਸੀ, ਟਿਕਟ ਨਹੀਂ ਮਿਲੀ, ਜਾਂ ਹੋਰ ਉਹਨਾਂ ਦਾ ਕੀ ਜਿਹੜਾ ਇਸ ਮਾਮਲੇ ਦੇ ਵਿੱਚ ਅੱਗੇ ਜਾ ਕੇ, ਕਿਉਂਕਿ ਜਦੋਂ ਚੋਣ ਪ੍ਰਚਾਰ ਕਰਨਗੇ ਤਾਂ ਉਹਨਾਂ ਨੂੰ ਬੋਲਣਾ ਤਾਂ ਪੈ ਹੀ ਗਈ ਜੋ ਉਹਨਾਂ ਦੇ ਵਿਰੁੱਧ ਉਮੀਦਵਾਰ ਲੜਦੇ ਆ, ਭਾਵੇਂ ਉਹ ਆਮ ਆਦਮੀ ਪਾਰਟੀ ਦਾ ਹੋਏ, ਭਾਵੇਂ ਉਹ ਭਾਰਤੀ ਜਨਤਾ ਪਾਰਟੀ ਦੇ ਹੰਸਰਾਜ ਹੰਸ ਹੋਣ, ਭਾਵੇਂ ਉਹ ਸ਼੍ਰੋਮਣੀ ਅਕਾਲੀ ਦਲ ਦੇ ਜਾਂ ਬਸਪਾ ਦੇ ਅੱਗੇ ਚੱਲ ਕੇ ਉਮੀਦਵਾਰ ਆਉਂਦੇ ਨੇ, ਤਾਂ ਇਹ ਤਾਂ ਜ਼ਾਹਰ ਹੀ ਹੈ। ਹਾਂ, ਇਹ ਜ਼ਰੂਰ ਦੇਖਣਾ ਹੋਏਗਾ ਕਿ ਆਮ ਆਦਮੀ ਪਾਰਟੀ ਇਸ ਦੇ ਉੱਤੇ ਕੀ ਰਿਐਕਟ ਕਰਦੀ ਹੈ, ਸਰਕਾਰ ਕੀ ਰਿਐਕਟ ਕਰਦੀ ਹੈ, ਕਿਉਂਕਿ ਆਮ ਆਦਮੀ ਪਾਰਟੀ ਨੇ ਬੜੇ ਮਾਣ ਤਾਣ ਨਾਲ ਉਹਨਾਂ ਨੂੰ 25 ਦਸੰਬਰ 2018 ਨੂੰ ਨਵੀਂ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਸੁਪਰੀਮੋ arvind kejriwal, Aam Aadmi party ਦੇ delhi ਤੋਂ ਜਿਹੜੇ ਡਿਪਟੀ ਸੀਐਮ ਮਨੀਸ਼ ਸਿਸੋਦੀਆ, punjab ਦੇ ਜਿਹੜੇ ਹੁਣ ਮੁੱਖ ਮੰਤਰੀ ਨੇ ਭਗਵੰਤ ਸਿੰਘ ਮਾਨ, ਉਦੋਂ ਉਹ ਮੈਂਬਰ ਪਾਰਲੀਮੈਂਟ ਸਨ ਸੰਗਰੂਰ ਤੋਂ, ਉਹਨਾਂ ਦੀ ਹਾਜ਼ਰੀ ਦੇ ਵਿੱਚ ਜਿਹੜਾ ਹੈ ਉਹਨਾਂ ਨੂੰ ਪਾਰਟੀ ਜੁਆਇਨ ਕਰਾਈ ਸੀ।
ਜੀ
ਤੇ ਵੱਡੇ ਇਵੈਂਟ ਦੇ ਤੌਰ ਦੇ ਉੱਤੇ ਆਮ ਆਦਮੀ ਪਾਰਟੀ ਵੱਲੋਂ 2018 ਚ ਉਦੋਂ ਇਸ ਨੂੰ ਜਿਹੜਾ ਹੈ ਉਭਾਰਿਆ ਗਿਆ ਸੀ, ਉਹਨਾਂ ਦੀ ਜੁਆਇਨਿੰਗ ਨੂੰ ਆਮ ਆਦਮੀ ਪਾਰਟੀ ਦੇ ਵਿੱਚ।
ਜੀ, ਮਤਲਬ ਉਹਨਾਂ ਨੇ ਸਿਰਫ ਇੱਕ ਬਹਿਬਲ ਕਲਾਂ ਗੋਲੀਕਾਂਡ ਨੂੰ ਲੈ ਕੇ ਹੀ ਇਹਨਾਂ ਨੇ ਕਿਹਾ ਹੈ ਕਿ ਉਹਨਾਂ ਚੀਜ਼ਾਂ ਨੂੰ ਲੈ ਕੇ ਇਹ ਨਾਰਾਜ਼ ਚੱਲ ਰਹੇ ਨੇ ਜਾਂ ਇਹਨਾਂ ਨੂੰ ਲੈ ਕੇ ਉਹਨਾਂ ਨੂੰ ਜੀ
ਨਹੀਂ, ਨਾਰਾਜ਼ ਨਹੀਂ ਕਿਹਾ, ਉਹਨਾਂ ਨੇ ਕਿਹਾ ਕਿ ਵੀ ਜੋ ਮੇਰੀ ਰਿਪੋਰਟ ਸੀ, ਮੈਂ ਕਮਿਸ਼ਨ ਦਾ ਮੁਖੀ ਸੀ ਤੇ ਮੈਂ ਜਿਹੜੀ ਹੈ ਕਿਉਂਕਿ ਸੇਵਾ ਮੁਕਤ, ਹਾਈ ਕੋਰਟ ਦੇ ਸੇਵਾ ਮੁਕਤ ਜੱਜ ਵਜੋਂ ਜਿਹੜਾ ਉਹਨਾਂ ਨੂੰ ਇਸ ਜਿਹੜਾ ਇੰਡੀਪੈਂਡੈਂਟ ਇਨਕੁਆਇਰੀ ਕਮਿਸ਼ਨ ਦਾ ਜਿਹੜਾ ਮੁਖੀ ਲਾਇਆ ਸੀ ਪ੍ਰਕਾਸ਼ ਸਿੰਘ ਬਾਦਲ ਜਿਹੜੇ ਤਤਕਾਲੀ ਮੁੱਖ ਮੰਤਰੀ ਸਨ, ਤਾਂ ਉਹਨਾਂ ਨੇ ਕਿਹਾ ਵੀ ਉਸ ਤੋਂ ਬਾਅਦ ਦੀਆਂ ਕਿਸੇ ਵੀ ਸਰਕਾਰ, ਉਹਨਾਂ ਨੇ ਫਿਰ ਇਹਦਾ ਮਤਲਬ ਕਿ ਸਾਰੀਆਂ ਸਰਕਾਰਾਂ ਲਪੇਟੀਆਂ ਨੇ, ਭਾਵੇਂ ਉਸ ਵਕਤ ਦੀ ਅਕਾਲੀ ਭਾਜਪਾ ਸਰਕਾਰ, ਉਸ ਤੋਂ ਬਾਅਦ ਦੀ congress ਸਰਕਾਰ ਤੇ ਉਸ ਤੋਂ ਬਾਅਦ ਹੁਣ ਦੀ ਜੋ ਸਰਕਾਰ ਹੈ।
ਜੀ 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 ਜੀ
ਤਾਂ ਉਹਨਾਂ ਨੇ ਕਿਹਾ ਵੀ ਮੈਨੂੰ ਮਹਿਸੂਸ ਹੋ ਰਿਹਾ ਕਿ ਕਿਸੇ ਵੀ ਸਰਕਾਰ ਨੇ ਉਸ ਰਿਪੋਰਟ ਨੂੰ ਗੰਭੀਰਤਾ ਨਾਲ ਨਹੀਂ ਲਿਆ ਤੇ ਉਸ ਤੇ ਐਕਸ਼ਨ ਨਹੀਂ ਹੋਇਆ, ਤੇ ਉਹ ਆਪਣੀ ਰਿਪੋਰਟ ਜੋ ਉਹਨਾਂ ਨੇ ਇੰਨੀ ਮਿਹਨਤ ਨਾਲ ਬਣਾਈ ਸੀ, ਜਾਂਚ ਕਰਕੇ ਖੋਜ ਕਰਕੇ ਬਣਾਈ ਸੀ, ਉਸ ਨੂੰ ਜਨਤਾ ਦੀ ਕਚਹਿਰੀ 'ਚ ਰੱਖਣ ਵਾਸਤੇ ਆਜ਼ਾਦ ਤੌਰ ਤੇ ਚੋਣ ਮੈਦਾਨ 'ਚ ਕੁੱਦਣ ਜਾ ਰਹੇ ਨੇ।
ਜੀ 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 ਜੀ, ਜਾਣਕਾਰੀ ਲਈ ਧੰਨਵਾਦ ਨੀਲ।
ਜੀ।
ਤਾਂ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਸੇਵਾ ਮੁਕਤ ਜਿਹੜੇ ਨੇ ਜਸਟਿਸ Jora Singh, ਉਹਨਾਂ ਨੇ ਫਰੀਦਕੋਟ ਤੋਂ ਆਜ਼ਾਦ ਉਮੀਦਵਾਰ ਵਜੋਂ ਚੋਣ ਲੜਨ ਦਾ ਫੈਸਲਾ ਕੀਤਾ। ਤੁਹਾਨੂੰ ਦੱਸ ਦਈਏ ਕਿ 24 ਮਾਰਚ ਨੂੰ ਜਿਹੜਾ ਇਹ 2018 ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਉਹ ਸ਼ਾਮਿਲ ਹੋਏ ਸੀ ਤੇ ਆਮ ਆਦਮੀ ਪਾਰਟੀ ਨੇ ਜਲੰਧਰ ਤੋਂ ਉਹਨਾਂ ਨੂੰ 2019 ਲੋਕ ਸਭਾ ਚੋਣਾਂ ਲਈ ਉਮੀਦਵਾਰ ਵਜੋਂ ਐਲਾਨਿਆ ਸੀ, ਪਰ ਉਹ ਜਿਹੜੇ ਨੇ ਉਹ ਹਾਰੇ ਸੀ, 25,000 ਵੋਟਾਂ ਹੀ ਉਹਨਾਂ ਨੂੰ ਪਈਆਂ ਸੀ। ਪਰ ਇਸ ਵਾਰ ਉਹਨਾਂ ਨੇ ਫੈਸਲਾ ਲਿਆ। ਉਹਨਾਂ ਦਾ ਕਹਿਣਾ ਹੈ ਕਿ ਜੋ ਉਹਨਾਂ ਨੇ ਬਹਿਬਲ ਕਲਾਂ ਗੋਲੀਕਾਂਡ ਨੂੰ ਲੈ ਕੇ ਜਿਹੜੀ ਉਹਨਾਂ ਨੇ ਰਿਪੋਰਟ ਤਿਆਰ ਕੀਤੀ ਸੀ, ਉਹਨਾਂ ਦੀ ਕਿਸੇ ਵੀ ਸਰਕਾਰ ਨੇ ਇਸ ਰਿਪੋਰਟ ਤੇ ਐਕਸ਼ਨ ਨਹੀਂ ਲਿਆ, ਜਿਸ ਨੂੰ ਲੈ ਕੇ ਹੁਣ ਉਹ ਜਨਤਾ ਦੇ ਵਿੱਚ ਜਾਣਗੇ ਤੇ ਉਹਨਾਂ ਦਾ ਕਹਿਣਾ ਹੈ ਕਿ ਉਹ ਇਸ ਵਾਰ ਖੁਦ ਆਜ਼ਾਦ ਉਮੀਦਵਾਰ ਜਿਹੜੇ ਨੇ ਫਰੀਦਕੋਟ ਤੋਂ ਲੜ ਕੇ ਨਾਲੇ ਜਿੱਤ ਕੇ ਉਹ ਜਨਤਾ ਦੀ ਕਚਹਿਰੀ ਦੇ ਵਿੱਚ ਉਸ ਰਿਪੋਰਟ ਨੂੰ ਦੁਬਾਰਾ ਲਿਆਉਣਾ ਚਾਹੁੰਦੇ ਨੇ। ਇਸੇ ਚੀਜ਼ਾਂ ਗੱਲਾਂ ਨੂੰ ਲੈ ਕੇ ਇਸ ਵਾਰ ਨੇ ਉਹ ਕਿਸੇ ਪਾਰਟੀ ਦੇ ਵਿੱਚ ਨਹੀਂ, ਆਮ ਆਦਮੀ ਪਾਰਟੀ ਤੋਂ ਵੀ ਨਹੀਂ, ਖੁਦ ਆਜ਼ਾਦ ਉਮੀਦਵਾਰ ਵਜੋਂ ਫਰੀਦਕੋਟ ਤੋਂ ਲੋਕ ਸਭਾ ਚੋਣਾਂ ਜਿਹੜੀਆਂ ਨੇ ਉਹ ਲੜਨਗੇ।